ਫੋਰ ਐਗਜ਼ਾਮਪਲ, ਮੈਂ ਆਪਣੇ ਘਰ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ ਆਇਆ, ਮੈਂ ਆਪਣੇ ਘਰ ਦੇ ਵਿੱਚ ਐਂਟਰ ਹੋਇਆ, ਮੈਂ ਆਪਣੀ ਮੰਮਾ ਨੂੰ ਵੀ ਹੱਗ ਕੀਤਾ, ਮੈਂ ਆਪਣੀ ਬੇਟੀ ਨੂੰ ਵੀ ਹੱਗ ਕੀਤਾ, ਮੈਂ ਆਪਣੀ ਸਿਸਟਰ ਨੂੰ ਵੀ ਹੱਗ ਕੀਤਾ, ਮੈਂ ਆਪਣੀ ਭਾਬੀ ਨੂੰ ਵੀ ਹੱਗ ਕੀਤਾ, ਮੈਂ ਆਪਣੀ ਬੂਆ ਨੂੰ ਵੀ ਹੱਗ ਕੀਤਾ, ਸਭ ਨੂੰ ਕੀਤਾ। ਬਟ ਅੱਜ ਵੀ ਓਪਨਲੀ ਅਸੀਂ ਵਾਈਫ ਨੂੰ ਹੱਗ ਨਹੀਂ ਕਰਦੇ। ਫੋਰ ਐਗਜ਼ਾਮਪਲ, ਮੈਂ ਆਪਣੇ ਰੂਮ ਦੇ ਵਿੱਚ ਬੈਠਾ, ਮੈਂ ਆਪਣੀ ਮੰਮਾ ਦੀ ਗੋਦ ਦੇ ਵਿੱਚ ਸਿਰ ਰੱਖਿਆ ਹੋਇਆ ਜਾਂ ਉਹਨਾਂ ਦੇ ਸ਼ੋਲਡਰ ਤੇ ਹੱਥ ਰੱਖਿਆ ਹੋਇਆ, ਕੋਈ ਆਈ ਜਾਵੇ ਮੈਨੂੰ ਫਰਕ ਨਹੀਂ ਪੈਂਦਾ ਹੈਗਾ, we are normal. In case ਅਗਰ ਹਸਬੈਂਡ ਵਾਈਫ ਨੇ ਬੈੱਡਰੂਮ ਦੇ ਵਿੱਚ ਜਸਟ ਹੱਥ ਪਕੜਿਆ ਹੋਇਆ ਇੱਕ ਦੂਸਰੇ ਦਾ, ਸਡਨਲੀ ਸਮਵਨ ਕੇਮ, ਚਾਹੇ ਡਰਾਇੰਗ ਰੂਮ ਚਾਹੇ, ਉਹ ਇੱਕਦਮ ਹੱਥ ਛੱਡ ਦਿੰਦੇ ਨੇ। ਕਿਉਂ? ਸ਼ਾਇਦ ਦੂਸਰੇ ਵਾਲੇ ਨੂੰ ਲੱਗਦਾ ਵੀ ਅਸੀਂ ਕੁਝ ਗਲਤ ਕਰ ਰਹੇ ਸੀ। ਕੁਝ ਵੀ ਤਾਂ ਨਹੀਂ ਹੈ। ਦੋ ਲੋਕ ਨੇ, ਉਹ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਨੇ, ਵਾਈਬ੍ਰੇਸ਼ਨਸ ਐਕਸਚੇਂਜ ਹੁੰਦੀਆਂ ਨੇ। ਜਿਹੜੀ ਵਾਈਬ੍ਰੇਸ਼ਨਸ ਮੈਨੂੰ ਮੰਮਾ ਨਾਲ ਗਲੇ ਲੱਗ ਕੇ ਹੁੰਦੀਆਂ ਨੇ, ਬੇਟੀ ਨਾਲ ਹੁੰਦੀਆਂ ਨੇ, ਵਾਈਫ ਨਾਲ, ਹਸਬੈਂਡ ਨਾਲ ਕਿਉਂ ਨਹੀਂ ਹੋ ਸਕਦੀਆਂ? ਬਟ ਇਹ ਪਰਸੈਪਸ਼ਨਸ ਨੇ ਕਿ ਨਹੀਂ, this is indicating something else. Perceptions ਸਾਡੇ ਬਹੁਤ ਗਲਤ ਨੇ। ਥੋੜਾ ਜਿਹਾ ਜੋ ਮੈਂ ਤੁਹਾਨੂੰ ਕਿਹਾ ਸੀ, ਵਿਵੇਕ ਨਾਲ ਕੰਮ ਕਰਨਾ ਸ਼ੁਰੂ ਕਰੋ ਕਿ ਸਹੀ ਕੀ ਹੈ, ਗਲਤ ਕੀ ਹੈ। ਲੋਕਾਂ ਨੇ ਕੀ ਚੀਜ਼ਾਂ ਨੂੰ ਗਲਤ ਬਣਾ ਰੱਖਿਆ, ਉਹ ਗਲਤ ਨਹੀਂ ਹੋ ਸਕਦੀਆਂ। Let's see, ਉਹਨੂੰ ਜੱਜ ਕਰਦੇ। ਇਹਨਾਂ ਚੀਜ਼ਾਂ ਨਾਲ ਬੱਚਿਓ ਅਸੀਂ ਆਪਣੀ ਸੈਲਫ ਗਰੂਮਿੰਗ ਕਰਾਂਗੇ। ਸੈਲਫ ਗਰੂਮਿੰਗ ਹੀ ਤੁਹਾਡੀ ਲਾਈਫ ਨੂੰ ਸਕਸੈਸਫੁਲ ਬਣਾ ਸਕਦਾ।